ਇਹ ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਹੈ ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕੇ ਆਰਾ ਲਾ ਕੇ ਦਿਖਾ ਦੇ ਇੱਕ ਤੂੰ ਬਰਸੀਣ ਦਾ ਇਹਨੂੰ ਕੀ ਪਤਾ ਯਾਰ ਇਹਨੇ ਕਦੇ ਕਿਸਾਨੀ ਕਰੀ ਹੈ ਬਚਪਨ ਚ ਹੀ ਤਾਂ ਭੰਡਾ ਨਾਲ ਤੁਰ ਪਿਆ ਇਹ ਯਾਰ ਕਿਹੜਾ ਮੁੱਖ ਮੰਤਰੀ ਕੀ ਦੀ ਗੱਲ ਕਰਦੇ ਹੋ ਤੁਸੀਂ ਉਹ ਤਾਂ ਇੱਕ ਸ਼ਰਾਬੀ ਬੰਦਾ ਹੈ ਜਿਹੜਾ ਕਿਸੇ ਨਾ ਕਿਸੇ ਗੈਸਟਾਊ ਵਿੱਚ ਰੋਜ਼ ਸ਼ਰਾਬ ਪੀ ਕੇ ਲੜਦਾ ਅੱਖਾਂ ਪਨਵਾ ਲੈਂਦਾ ਹੈ ਇਹਨੂੰ ਕਿਸਾਨੀ ਦਾ ਕੀ ਪਤਾ ਇਹਨੇ ਧਾਰਾ ਇਹਦੇ ਬੇਇੱਜ਼ਤੀ ਕਰਕੇ ਤੋਰਦੇ ਕਿਸਾਨ ਕਿਸਾਨਾਂ ਨੂੰ ਪੜਕਾਇਆ ਗਿਆ ਜੀ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਉਹਨਾਂ ਦੀ ਸੁਣੀ ਨਹੀਂ ਮੁੱਖ ਮੰਤਰੀ ਇਸ ਟਾਈਮ ਕੇਜਰੀਵਾਲ ਹੈ ਜਿਹੜਾ ਹੁਸ਼ਿਆਰਪੁਰ ਚ ਬੈਠਾ ਹੈ ਜਾਂ ਦਿੱਲੀ ਚ ਬੈਠ ਕੇ ਚਿਰਾਂਦਾ ਹੈ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਆਪਣੇ ਆਪ ਚ ਮੈਂ ਕਿਸਾਨ ਦਾ ਪੁੱਤ ਐ ਅੱਜ ਉਹਨੇ ਕੇਂਦਰ ਸਰਕਾਰ আর ਕੇਜਰੀਵਾਲ ਦੇ ਅੱਗੇ ਗੋਡੇ ਟੇਕਿਓਏ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਆਪਣੇ ਆਪ ਚ ਮੈਂ ਕਿਸਾਨ ਦਾ ਪੁੱਤ ਐ ਅੱਜ ਉਹਨੇ ਕੇਂਦਰ ਸਰਕਾਰ ਔਰ ਕੇਜਰੀਵਾਲ ਦੇ ਅੱਗੇ ਗੋਡੇ ਟੇਕੇ ਹੋਏ ਐ ਤੇ ਉਹ ਉਹਨਾਂ ਦਾ ਪਿੱਠੂ ਬਣ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿਸਾਨਾਂ ਨੂੰ ਕੁੱਟ ਰਿਹਾ ਤੇ ਲੁੱਟ ਰਿਹਾ ਕਿਸਾਨੀ ਦੀ ਕਟਾਈ ਜਾਣ ਬੁੱਝ ਕੇ ਉਸਤੇ ਥਰੂ ਕਰਾਈ ਜਾ ਰਹੀ ਹੈ ਤੇ ਉਹ ਸਾਡਾ ਧੂਤਾ ਜਿਹਨੂੰ ਕੇ ਗਪੋਰ ਸੰਖ ਵੀ ਕਹਿੰਦੇ ਐ ਉਹ ਅੱਜ ਪੂਰੇ ਕਿਸਾਨਾਂ ਨੂੰ ਕੁੱਟਣ ਲੱਗਿਆ ਵਾ ਰਾਤ ਸਾਰੇ ਸਾਡੇ ਕਿਸਾਨ ਲੀਡਰ ਚੱਕੇ ਅੰਦਰ ਦੇਦੇ ਮੈਂ ਰਾਤ ਨੂੰ 12 1 ਵਜੇ ਤੱਕ ਉਹਨਾਂ ਦੇ ਥਾਣਿਆਂ ਵਿੱਚ ਉਹਨਾਂ ਨੂੰ ਮਿਲਦਾ ਰਿਹਾ ਘੁੰਮਦਾ ਰਿਹਾ ਤੇ ਮਿਲਿਆ ਸਾਰਿਆਂ ਨੂੰ ਜਾ ਕੇ ਲੇਕਿਨ ਸਰਕਾਰ ਨਾਦਰशाही ਫਰਮਾਨ ਕਰਦੀ ਹੈ ਤੇ ਕਿਸਾਨਾਂ ਨੂੰ ਚੱਕੇ ਅੰਦਰ ਦਿੱਤਾ ਹੋਇਆ ਇਹ ਲੜਾਈ ਅਸੀਂ ਲੜਨੀ ਹੈ ਕਿਸਾਨੀ ਦੀ ਕਿਉਂਕਿ ਜੇ ਕਿਸਾਨੀ ਔਰ ਖੇਤ ਮਜ਼ਦੂਰ ਤਕੜਾ ਨਹੀਂ ਹੁੰਦਾ ਸਾਡਾ ਤਾਂ ਸਾਡੇ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ ਅਸੀਂ ਕਿਸਾਨੀ ਦਾ ਧੰਦਾ ਸਾਡਾ ਮੁੱਖ ਧੰਦਾ ਹੈ ਉਹਦੇ ਵਿੱਚ ਕਿਸਾਨ ਵੀ ਆਉਂਦਾ ਹੈ ਉਹਦੇ ਵਿੱਚ ਖੇਤ ਮਜ਼ਦੂਰ ਵੀ ਆਉਂਦਾ ਉਹਦੇ ਵਿੱਚ ਬਾਜ਼ਾਰ 'ਚ ਬੈਠਾ ਦੁਕਾਨਦਾਰ ਵੀ ਆਉਂਦਾ ਉਹਦੇ 'ਚ ਆੜਤੀ ਵੀ ਆਉਂਦਾ ਉਹਦੇ ਸੈਲਰ ਵਾਲਾ ਵੀ ਆਉਂਦਾ ਸਾਰਾ ਇਹਦੇ ਇਰਦੇ ਗਿੜਦੇ ਘੁੰਮਦਾ ਹੈ ਤੇ ਇਸ ਧੰਦੇ ਨੂੰ ਖਤਮ ਕਰਕੇ ਭਾਜਪੀ ਦੀ ਇੱਕ ਸਾਜ਼ਿਸ਼ ਹੈ ਸਾਡੇ ਮੁੱਖ ਮੰਤਰੀ ਦੇ ਰਾਹੀਂ ਕਿ ਇਹਨੂੰ ਖਤਮ ਕਰਨਾ ਜਿਹਦੇ ਨਾਲ ਅਸੀਂ ਖਤਮ ਨਹੀਂ ਹੋਣ ਦੇਣੀ ਮੈਂ ਕਮੇਟੀ ਦਾ ਚੇਅਰਮੈਨ ਹੈ ਜਿਹੜੀ ਕਿ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ 30 MP ਹੈ ਉਹਦੇ 'ਚ ਬੀਬਾ ਹਰ ਸਿਮਰਤ कौर ਬਾਦਲ ਵੀ ਉਹਦੇ ਵਿੱਚ ਮੇਰੇ ਨਾਲ ਹੈ ਮੈਂ ਉਹਦੇ ਵਿੱਚ ਰਿਪੋਰਟ ਦਿੱਤੀ ਹੈ ਕਿ ਕਿਸਾਨੀ ਹੈ ਜਿਹੜੀ ਇਸ ਨੂੰ ਤੁਸੀਂ ਜਿਹੜੀ ਐਮਐਸਪੀ ਹੈ ਉਹ ਲੀਗਲ ਗਾਰੰਟੀ ਦਿਓ ਤੇ ਆ ਹੁਣ ਸਾਡੀਆਂ ਅੱਗੇ ਵੀ ਇੱਕ ਹੋਰ ਰਿਪੋਰਟ ਆਉਣੀ ਹੈ ਉਹਦੇ ਵਿੱਚ ਤੁਸੀਂ ਦੇਖੋਗੇ ਅਸੀਂ ਕਿਸਾਨ ਤੇ ਮਜ਼ਦੂਰ ਪੱਕੇ ਬڑے ਤਕੜੇ ਫੈਸਲੇ ਲਵਾ ਗਏ ਕਿ ਜਦੋਂ ਸੜਕਾਂ ਰੁਕਣ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਖਾਸ ਤੌਰ ਤੇ ਛਾਰੀ ਡਰਾਮੇ ਬਾਜੀ ਹੈ ਜੀ ਇੱਕ ਸੋਚੀ ਸਮਝੀ ਬਾਸ ਸਾਜ਼ ਦੇ ਨਾਲ ਕੱਲ ਪਰਸੋਂ ਕਿਸਾਨਾਂ ਨੂੰ ਭੜਕਾਇਆ ਗਿਆ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਉਹਨਾਂ ਦੀ ਸੁਣੀ ਨਹੀਂ ਇਹ ਆਪ ਇਹ ਜਿਹੜੀਆਂ ਸੜਕਾਂ ਰੁਕ ਰਹੀਆਂ ਇਹ ਕਿਸਾਨ ਨਹੀਂ ਰੋਕ ਰਹੇ ਜੀ ਇਹ ਮੁੱਖ ਮੰਤਰੀ ਉਹਨਾਂ ਨੂੰ ਤੰਗ ਕਰਕੇ ਉਹਨਾਂ ਨੂੰ ਮਜਬੂਰ ਕਰਕੇ ਸੜਕਾਂ 'ਤੇ ਪਿਠਾ ਰਿਹਾ ਜੀ ਜੇ ਉਹਨਾਂ ਪਾਸ ਗਏ ਹੋਏ ਸੀ ਮੇਰੇ ਮੈਂ ਮੁੱਖ ਮੰਤਰੀ ਸੀ ਜੀ ਮੇਰੇ ਪਾਸ ਕਿਸਾਨ ਯੂਨੀਅਨ ਮੈਂ ਬੁਲਾਈਆਂ ਉਹਨਾਂ ਨੂੰ ਸਤਿਕਾਰਪੂਰਵਕ ਬਿਠਾਇਆ ਉਹਨਾਂ ਦੀਆਂ ਸਾਰੀਆਂ ਡਿਮਾਂਡਾਂ ਸੁਣੀਆਂ ਇੱਕ ਡਿਮਾਂਡ ਨੂੰ ਲੈ ਛੱਡ ਕੇ ਬਾਕੀ 18 ਦੀਆਂ 18 ਡਿਮਾਂਡਾਂ ਮੈਂ ਮੌਕੇ ਤੇ ਮੰਨੀਆਂ ਜੀ 5 ਲੱਖ ਰੁਪਈਆ ਉਹ ਸਾਰੇ ਪਰਿਵਾਰਾਂ ਨੂੰ ਦਿੱਤਾ ਜੀ ਜਿਹੜੇ ਸ਼ਹੀਦ ਹੋਏ ਸੀ ਕਿਸਾਨ ਸੰਘਰਸ਼ 'ਚ ਇਹ ਮੇਰੇ ਨਾਲ ਇਹਦਾ ਫੈਸਲਾ ਹੋਇਆ ਸੀ ਫਿਰ ਇਹਨਾਂ ਦੇ ਹਰ ਪਰਿਵਾਰ ਨੂੰ 745 ਪਰਿਵਾਰ ਜਿਨ੍ਹਾਂ ਦੇ ਕਿਸਾਨ ਸ਼ਹੀਦ ਹੋ ਗਏ ਸੀ ਸੰਘਰਸ਼ ਦੇ ਵਿੱਚ ਉਹਨਾਂ ਨੂੰ ਸਭ ਤੋਂ ਨੌਕਰੀ ਦਿੱਤੀ ਕਿਸੇ ਦੇ ਘਰ ਜਾ ਕੇ ਪਤਾ ਕਰ ਲੋ ਉਹ ਚੰਨੀ ਸਰਕਾਰ ਜਿਹੜੀ ਕਿ ਕਾਂਗਰਸ ਪਾਰਟੀ ਦੀ ਸੀ ਉਹਨਾਂ ਨੇ ਨੌਕਰੀ ਦਿੱਤੀ ਹੈ ਕਿਸਾਨਾਂ ਨੂੰ 12000 ਮੁਆਵਜ਼ਾ ਮਿਲਦਾ ਸੀ ਇਹਨਾਂ ਨਾਲ ਬੈਠ ਕੇ ਸਮਝੌਤਾ ਕੀਤਾ ਘਰ ਬੁਲਾਏ ਮੈਂ ਤੇ 17000 ਮੁਆਵਜ਼ਾ ਕਰਿਆ ਅੱਜ ਤੱਕ ਇਹ ਸਰਕਾਰ ਨੇ ਵੀ ਕਦੇ 17000 ਮੁਆਵਜ਼ਾ ਨਹੀਂ ਦਿੱਤਾ ਇਸ ਤਰ੍ਹਾਂ ਸਾਰੀਆਂ ਡਿਮਾਂਡਾਂ ਮੰਨ ਕੇ ਇਹਨਾਂ ਨੂੰ ਸਤਕਾਰਪੂਰਵਕ ਕਿਹਾ ਜੀ ਤੁਸੀਂ ਅੰਨਦਾਤਾ ਹੋ ਤੁਸੀਂ ਜੋ ਕਹੋਗੇ ਸਹੀ ਤਰੀਕੇ ਨਾਲ ਸਰਕਾਰ ਅਰ ਪ੍ਰਸ਼ਾਸਨ ਤੇ ਪੰਜਾਬ ਨੂੰ ਚਲਾਉਣ ਲਈ ਜੋ ਤੁਹਾਡੀਆਂ ਜਾਇਜ਼ ਮੰਗਾਂ ਸੀ ਹਰ ਮੰਗਾਂ ਗਏ ਉਹ ਕਹਿੰਦੇ ਜੀ ਇਹਨਾਂ ਨਾਲ ਗੱਲ ਹੋਰ ਕੋਈ ਆਉਂਦੀ ਨਹੀਂ ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕੇ ਆਰਾ ਲਾ ਕੇ ਦਿਖਾ ਦੇ ਇੱਕ ਦੂ ਬਰਸੀਣ ਦਾ ਇਹਨੂੰ ਕੀ ਆ ਪਤਾ ਯਾਰ ਇਹਨੇ ਕਦੇ ਕਿਸਾਨੀ ਕਰੀ ਹੈ ਬਚਪਨ ਚ ਹੀ ਤਾਂ ਭੰਡਾ ਨਾਲ ਤੁਰ ਪਿਆ ਇਹ ਇਹਨੂੰ ਕਿਸਾਨੀ ਦਾ ਕੀ ਪਤਾ ਇਹਨੇ ਘਰ ਆਏ ਬੇਇੱਜ਼ਤੀ ਕਰਕੇ ਤੋਰਦੇ ਕਿਸਾਨ ਕਹਿੰਦੇ ਕਿ ਕਿਸਾਨ ਸੱਸ ਨੂੰ ਉਹਦੀ ਲੜਾਈ ਪਰ ਇਹਨਾਂ ਨੂੰ ਕਿਸਾਨਾਂ ਨੂੰ ਇਹ ਲੋਕ ਮਜਬੂਰ ਕਰ ਰਹੇ ਕਿ ਤੁਸੀਂ ਧਰਨੇ ਲਾਓ ਇਹ ਭਾਜਪਾ ਦੀ ਸਾਜ਼ਿਸ਼ ਹੈ ਕਿ ਜੀ ਇਹਨਾਂ ਦੀਆਂ ਡਿਮਾਂਡਾਂ ਦਾ ਮੰਨੋ ਇਹਨਾਂ ਨੂੰ ਸੜਗਾ ਭੇਜ ਕੇ ਬਦਨਾਮ ਕਰੋ ਹਰ ਉਹਨਾਂ ਬਚਾਰਾ ਹੋਰ ਕੋਈ ਨਹੀਂ ਹੈ ਸੋ ਐਸੀ ਕਿਸਾਨੀ ਡਿਮਾਂਡ ਦੇ ਨਾਲ ਹਰ ਤਰੀਕੇ ਨਾਲ ਹੈ ਹਰ ਤਰੀਕੇ ਨਾਲ ਖੜਾਂਗੇ ਉਹਨਾਂ ਦੀ ਮਦਦ ਕਰਾਂਗੇ ਇਹ ਕਿਸਾਨਾਂ ਦੀ ਮਦਦ ਨਹੀਂ ਹੈ ਇਹ ਖੇਤ ਮਜ਼ਦੂਰਾਂ ਦੀ ਇਕੱਲੀ ਮਦਦ ਨਹੀਂ ਹੈ ਪੰਜਾਬ ਦੀ ਮਦਦ ਹੈ ਪੰਜਾਬ ਨੂੰ ਸਮੁੱਚੇ ਤੌਰ ਤੇ ਇਸ ਚੀਜ਼ ਦੇ ਨਾਲ ਲਾ ਕੇ ਇਹਨੂੰ ਨਜਿੱਠਣਾ ਚਾਹੀਦਾ ਹੈ। ਦਿੱਲੀ ਪ੍ਰਧਾਨ ਸੂਬੇ ਦੇ ਮੁੱਖ ਮੰਤਰੀ ਦਾ ਇਹ ਰਵੱਈਆ ਤੁਹਾਨੂੰ ਕੀ ਲੱਗਦਾ ਵੀ ਕਿਦਾਂ ਦਾ ਹੈਗਾ? ਯਾਰ ਕਿਹੜਾ ਮੁੱਖ ਮੰਤਰੀ? ਕੀ ਦੀ ਗੱਲ ਕਰਦੇ ਹੋ ਤੁਸੀਂ? ਉਹ ਤਾਂ ਇੱਕ ਸ਼ਰਾਬੀ ਬੰਦਾ ਹੈ ਜਿਹੜਾ ਕਿਸੇ ਨਾ ਕਿਸੇ ਗੈਸਟਾਊ ਵਿੱਚ ਰੋਜ਼ ਸ਼ਰਾਬ ਪੀ ਕੇ ਲੜਦਾ ਆੱਖਾਂ ਪਨਵਾ ਲੈਂਦਾ ਹੈ। ਉਹਦੀ ਕੋਈ ਗੱਲ ਬਾਤ ਨਹੀਂ ਹੈ ਮੁੱਖ ਮੰਤਰੀ ਵਾਲੀ। ਮੁੱਖ ਮੰਤਰੀ ਇਸ ਟਾਈਮ ਕੇਜਰੀਵਾਲ ਹੈ ਜਿਹੜਾ ਹਿਆਰਪੁਰ 'ਚ ਬੈਠਾ ਹੈ ਜਾਂ ਦਿੱਲੀ 'ਚ ਬੈਠ ਕੇ ਚਿਰੌਂਦਾ ਹੈ।